ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਵੇਂ ਸਾਲ ਦੀਆਂ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਵਧਾਈਆਂ। ਅਸੀਂ ਜੀ ਇੱਕ ਵੀਡੀਓ ਬਣਾਈ ਸੀਗੀ, ਮੈਸੇਜ ਦਿੱਤਾ ਸੀ ਵੀ ਜਿਹੜੇ ਸਰਦੇ ਵਰਦੇ ਘਰ ਨੇ, ਖੇਤਾਂ 'ਚ ਰਹਿੰਦੇ ਨੇ, ਖੇਤਾਂ 'ਚ ਰਹਿਣ ਦੇ ਬਾਵਜੂਦ ਵੀ ਉਹ ਨਾ ਸਬਜ਼ੀ ਰੇਹੜੀ ਵਾਲਿਆਂ ਤੋਂ ਮੁੱਲ ਲੈਂਦੇ ਨੇ, ਕੋਈ ਦੁੱਧ ਮੁੱਲ ਲੈਂਦਾ, ਪਸ਼ੂ ਨਹੀਂ ਰੱਖਦੇ ਹੈਗੇ ਆਪਾਂ। ਇਹਨਾਂ ਦੇ ਵਿਸ਼ੇ 'ਤੇ ਮੈਂ ਗੱਲ ਕੀਤੀ ਸੀਗੀ ਅਤੇ ਕਿਸੇ ਨੇ ਮੈਨੂੰ ਕਮੈਂਟ ਕੀਤਾ ਵੀਡੀਓ ਦੇ ਵਿੱਚ, ਕਹਿੰਦੇ ਕਿ ਵੀ ਤੁਸੀਂ ਸਬਜ਼ੀ ਕਿੰਨੀ ਕੁ ਲਾਉਂਦੇ ਹੋ, ਗਿਆਨ ਵੰਡਣ 'ਤੇ ਰਹਿੰਦੇ ਹੋ ਤੁਸੀਂ। ਅਤੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਆ ਕੇ ਦੇਖੋ ਤਾਂ ਸਹੀ, ਮੇਰੇ ਘਰੇ ਵੀ ਸਬਜ਼ੀ ਲੱਗੀ ਹੈ, ਖੇਤ ਵੀ ਸਬਜ਼ੀ ਲੱਗੀ ਹੈ। ਆਹ ਜੀ ਗੰਢੇ ਨੇ, ਆਹ ਮਟਰ ਖੜ੍ਹੇ ਆ ਜੀ, ਉਹ ਮਿਰਚਾਂ ਦੇ ਬੂਟੇ ਵੀ ਖੜ੍ਹੇ ਆ ਜੀ, ਉਹ ਗੋਭੀ ਖੜ੍ਹੀ ਹੈ ਜੀ, ਉਹ ਟਮਾਟਰ ਖੜ੍ਹੇ ਆ ਜੀ, ਉਹ ਗਾਜਰਾਂ ਖੜ੍ਹੀਆਂ ਨੇ, ਨਾਲੇ ਹਾਲੋਂ ਖੜ੍ਹੀ ਹੈ। ਦੁੱਧ ਮੁੱਲ ਲੈਂਦੇ ਨੇ ਜਿਹੜੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਸਰਦੇ ਵਰਦੇ ਹੈਗੇ ਹੋ ਵੀ ਤੁਸੀਂ ਪਸ਼ੂ ਤਾਂ ਕੋਈ ਰੱਖ ਲਿਆ ਕਰੋ, ਸਾਡੇ ਵੇਖ ਲਓ, ਉਹ ਮੈਂਸ ਵੀ ਖੜ੍ਹੀ ਹੈ। ਹਜੇ ਉਹ ਤੁਹਾਨੂੰ ਦੱਸਣਾ ਭੁੱਲ ਗਏ ਜੀ, ਪਾਲਕ ਵੀ ਖੜ੍ਹੀ ਹੈ, ਧਨੀਆ ਵੀ ਖੜ੍ਹਾ ਹੈ। ਬਾਈ, ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਥੋੜ੍ਹਾ ਜਿਹਾ, ਕਿਉਂਕਿ ਹਰੇਕ ਬੰਦਾ ਆਪਦੇ ਵਰਗਾ ਨਹੀਂ ਹੁੰਦਾ। ਇਹ ਦੁਨੀਆ ਤਾਂ ਧੀਂਗ ਤੋਂ ਧੀਂਗ ਪਈ ਆ, ਮੈਂ ਤਾਂ ਹਜੇ ਕੁਛ ਵੀ ਨਹੀਂ ਹੈਗਾ।